ਸਿਰਸਾ ਜੀ, ਬੋਲੋ ਇਨਕੋ। ਸਿਰਸਾ ਜੀ ਨੂੰ ਬੋਲੋ ਕਿ ਹੁਣ ਤੁਸੀਂ ਆਪੋਜੀਸ਼ਨ 'ਚ ਨਹੀਂ ਹੋ, ਗਲਤੀ ਨਾਲ ਤੁਹਾਡੀ ਦਿੱਲੀ ਸਰਕਾਰ ਬਣ ਗਈ ਹੈ ਤੇ ਬਣ ਗਈ ਹੈ ਤੇ ਗਲਤੀ ਨਾਲ ਤੁਸੀਂ ਐਨਵਾਇਰਮੈਂਟ ਮਿਨਿਸਟਰ ਵੀ ਬਣ ਗਏ ਹੋ, ਤੇ ਹੁਣ ਇਸ ਪੋਲੂਸ਼ਨ ਦਾ ਹੱਲ ਕੱਢੋ। ਹੱਲ ਇਹ ਹੁੰਦਾ ਕਿ ਤੁਸੀਂ ਦਿੱਲੀ ਵਿੱਚ ਕਲਾਊਡ ਸੀਡਿੰਗ ਦੀ ਪਰਮਿਸ਼ਨ ਲਓ, ਬਾਰਿਸ਼ ਕਰਾਓ, ਜਗ੍ਹਾ ਜਗ੍ਹਾ ਤੇ AQI ਦੇ ਜੋ ਲੈਵਲ ਨੇ ਉਹ ਮੋਨੀਟਰ ਕਰੋ, ਐਂਟੀ ਸਮੋਕ ਗਨਸ ਲਵਾਓ, ਜੋ ਗ੍ਰੈਪ ਦੇ ਨਿਯਮ ਨੇ ਉਹਨਾਂ ਨੂੰ ਲਾਗੂ ਕਰੋ। ਇਹ ਬੱਚਿਆਂ ਵਾਲੀ ਹਰਕਤਾਂ ਛੱਡੋ ਜੀ, punjab 'ਚ ਪਰਾਲੀ ਸੜ ਗਈ ਤੇ ਦਿੱਲੀ 'ਚ ਪੋਲੂਸ਼ਨ ਹੋ ਗਿਆ। ਜੇ punjab ਦੀ ਪਰਾਲੀ ਸੜਨ ਨਾਲ ਦਿੱਲੀ ਵਿੱਚ ਪੋਲੂਸ਼ਨ ਹੁੰਦਾ ਤੇ ਸਭ ਤੋਂ ਪਹਿਲਾਂ ਤੇ punjab ਦੀ ਆਬੋ ਹਵਾ ਖਰਾਬ ਹੋਣੀ ਸੀ। ਮੈਂ ਤੁਹਾਨੂੰ punjab ਦੇ ਆંકੜੇ ਵਿਖਾ ਦਿੰਦਾ। ਇਹ ਵੇਖੋ, ਮੁੱਲਾਪੁਰ ਦਾਖਾ, ਖੰਨਾ, ਅੰਮ੍ਰਿਤਸਰ, ਲੁਧਿਆਣਾ, ਮਤਲਬ ਅੰਮ੍ਰਿਤਸਰ ਤੋਂ ਲੈ ਕੇ ਪਟਿਆਲੇ ਤੱਕ, ਹਨਾ, ਤੇ ਉਹ ਜਲਾਲਾਬਾਦ ਤੋਂ ਲੈ ਕੇ ਤੇ ਮੋਹਾਲੀ ਤੱਕ ਸਾਰੀ ਜਗ੍ਹਾ ਤੇ ਹਵਾ ਦੀ ਕੁਆਲਿਟੀ ਲਗਭਗ ਠੀਕ ਹੈ, ਪਰ ਦਿੱਲੀ 'ਚ ਤੇ ਸਾਹ ਲੈਣਾ ਔਖਾ ਹੋਇਆ ਪਿਆ। ਦਿੱਲੀ 'ਚ ਤੇ ਇਹ ਹਾਲਾਤ ਹੋ ਗਏ ਨੇ ਜਿਹਨੇ ਕਦੀ ਸਿਗਰਟ ਨੂੰ ਹੱਥ ਵੀ ਨਾ ਲਾਇਆ ਹੋਵੇ। ਇਹ ਵੇਖੋ, ਅੱਜ ਇੱਕ ਐਪ ਦੱਸ ਰਹੀ ਹੈ ਕਿ 8.5 ਸਿਗਰਟ ਪਰ ਡੇ ਹਰ ਦਿੱਲੀ ਵਾਲਾ ਕੰਜ਼ਿਊਮ ਕਰ ਰਿਹਾ, ਇੰਨਾ ਧੂੰਆਂ ਕੰਜ਼ਿਊਮ ਕਰ ਰਿਹਾ। ਤੇ ਇਹ ਹਾਲਾਤ ਤੁਸੀਂ ਦਿੱਲੀ ਦੇ ਬਣਾਤੇ ਨੇ। ਹੁਣ ਤੁਸੀਂ ਆਪੋਜੀਸ਼ਨ 'ਚ ਨਹੀਂ ਹੋ, ਸਰਕਾਰ 'ਚ ਪਰਮਾਨੈਂਟ ਮਿਨਿਸਟਰ ਹੋ, ਤੇ ਇਸ ਹਾਲਾਤ ਤੋਂ ਦਿੱਲੀ ਵਾਲਿਆਂ ਦੀ ਜਾਨ ਛੁਡਾਓ। ਨਹੀਂ ਹੁੰਦਾ ਤੇ ਮਨਾ ਕਰ ਦਿਓ, ਕਿਉਂਕਿ ਤੁਹਾਨੂੰ ਸਿਖਾਇਆ ਸਿਰਫ ਇਹੀ ਗਿਆ ਵੀ ਧਰਮ ਦੇ ਨਾਂ ਤੇ ਲੋਕਾਂ ਨੂੰ ਕਿੱਦਾਂ ਗੁੰਮਰਾਹ ਕਰਨਾ ਹੈ, ਧਰਮ ਦੇ ਨਾਂ ਤੇ ਕਿਵੇਂ ਸਿਆਸਤ ਕਰਕੇ ਲੋਕਾਂ ਨੂੰ ਆਪਸ 'ਚ ਲੜਵਾਉਣਾ ਹੈ, ਤੇ ਜੇ ਕੋਈ ਕੰਮ ਨਾ ਹੋਵੇ ਉਹਨੂੰ ਵੀ ਧਰਮ ਦੇ ਨਾਲ ਜੋੜ ਦਿਓ। ਇਹਨਾਂ ਚੀਜ਼ਾਂ ਤੋਂ ਬਾਹਰ ਆਓ, ਥੋੜੇ ਮੈਚੁਰ ਬਣੋ ਤੇ ਦਿੱਲੀ ਵਾਲਿਆਂ ਦੇ ਜਿਸ ਉਮੀਦ ਨਾਲ ਗਲਤੀ ਨਾਲ ਤੁਹਾਨੂੰ ਵੋਟ ਪਾਤੀ, ਉਹਨਾਂ ਤੇ ਕੰਮ ਕਰੋ।
लेकिन एक वीडियो भी उनकी तरफ से जारी किया गया है, साथ ही साथ AQI level जिस तरीके से punjab का 1000 पार दिखाया गया है, किस तरीके से आप देख रहे हो, क्या punjab में पराली जलाई जा रही है?
ਉਹ ਕੋਈ ਨਾਗਪੁਰ ਦੀ ਕੋਈ ਐਪ ਹੋਣੀ ਹੈ ਜਿਸ ਤੇ ਵਿਖਾਇਆ ਜਾ ਰਿਹਾ ਹੋਣਾ, punjab ਦੇ ਐਕਚੁਅਲ ਡਾਟਾ ਦੇ ਸਾਹਮਣੇ ਨੇ। ਤੇ ਮੈਂ ਤੇ ਲੋਕਾਂ ਨੂੰ ਅਪੀਲ ਕਰਦਾ ਕਿ ਆਪਣੀ ਆਪਣੀ ਬਹੁਤ ਸਾਰੇ ਅੱਜ ਕੱਲ੍ਹ ਇੰਟਰਨੈਟ ਦੇ ਉੱਤੇ ਐਵੇਂ ਦੇ ਰਿਸੋਰਸਸ ਸੋਰਸਸ ਹੈਗੇ ਨੇ ਜਿੱਥੇ ਤੁਸੀਂ ਆਪਣਾ AQI check ਕਰ ਸਕਦੇ ਹੋ, ਉਹਨਾਂ ਤੇ ਜਾ ਕੇ ਚੈੱਕ ਕਰੋ। BJP ਦੀ ਲੀਡਰਾਂ ਦੀ ਗੱਲਾਂ 'ਚ ਨਾ ਆਓ, ਇਹ ਹਰ ਚੀਜ਼ ਤੁਹਾਨੂੰ ਗੁੰਮਰਾਹ ਕਰਦੇ ਨੇ ਤੇ ਕਰਦੇ ਰਹਿਣਗੇ। ਸਿਰਸਾ ਜੀ ਦਿੱਲੀ ਦੇ ਪਰਿਆਵਰਨ ਨੂੰ ਬਿਹਤਰ ਬਣਾਉਣ ਵਾਸਤੇ ਕੀ ਕੰਮ ਕਰ ਰਹੇ ਨੇ, ਉਸ ਤੇ ਜਵਾਬ ਦੇਣ। ਪੰਜਾਬੀਆਂ ਤੋਂ, ਕਿਸਾਨਾਂ ਤੋਂ ਤੁਹਾਨੂੰ ਇੰਨੀ ਨਫ਼ਰਤ ਕਿਉਂ ਹੈ, ਉਹ ਸਾਰੇ ਜਾਣਦੇ ਨੇ। ਪ੍ਰਧਾਨ ਮੰਤਰੀ ਮੋਦੀ ਨੂੰ ਜੇ ਪਿਛਲੇ 11 ਸਾਲਾਂ 'ਚ ਕਿਸੇ ਤੋਂ ਮਾਫੀ ਮੰਗਣੀ ਪਈ ਹੈ ਤੇ ਉਹ ਆਪਣੇ ਤਿੰਨ ਕਾਲੇ ਖੇਤੀ ਕਾਨੂੰਨਾਂ ਨੂੰ ਲੈ ਕੇ ਵਾਪਸ ਲੈ ਕੇ ਉਹਦੇ ਕਰਕੇ ਮਾਫੀ ਮੰਗਣੀ ਪਈ ਹੈ। ਉਸ ਚੀਜ਼ ਦੀ ਭੜਾਸ, ਉਸ ਚੀਜ਼ ਦੀ ਨਫ਼ਰਤ ਇਹਨਾਂ ਦੇ ਦਿਲਾਂ 'ਚੋਂ ਨਹੀਂ ਨਿਕਲਦੀ, ਤਾਂ ਹਰ ਚੀਜ਼ ਨੂੰ ਸਿੱਧਾ ਸਿੱਧਾ ਪੰਜਾਬੀਆਂ ਨਾਲ ਜੋੜ ਦਿੰਦੇ ਨੇ। ਸਿਰਸਾ ਜੀ ਬੋਲੋ ਇਨਕੋ, ਸਿਰਸਾ ਜੀ ਨੂੰ ਬੋਲੋ ਕਿ ਹੁਣ ਤੁਸੀਂ ਆਪੋਜੀਸ਼ਨ 'ਚ ਨਹੀਂ ਹੋ, ਗਲਤੀ ਨਾਲ ਤੁਹਾਡੀ ਦਿੱਲੀ ਸਰਕਾਰ ਬਣ ਗਈ ਹੈ ਤੇ ਬਣ ਗਈ ਹੈ ਤੇ ਗਲਤੀ ਨਾਲ ਤੁਸੀਂ ਐਨਵਾਇਰਮੈਂਟ ਮਿਨਿਸਟਰ ਵੀ ਬਣ ਗਏ ਹੋ, ਤੇ ਹੁਣ ਇਸ ਪੋਲੂਸ਼ਨ ਦਾ ਹੱਲ ਕੱਢੋ। ਹੱਲ ਇਹ ਹੁੰਦਾ ਕਿ ਤੁਸੀਂ ਦਿੱਲੀ ਵਿੱਚ ਕਲਾਊਡ ਸੀਡਿੰਗ ਦੀ ਪਰਮਿਸ਼ਨ ਲਓ, ਬਾਰਿਸ਼ ਕਰਾਓ, ਜਗ੍ਹਾ ਜਗ੍ਹਾ ਤੇ AQI ਦੇ ਜੋ ਲੈਵਲ ਨੇ ਉਹ ਮੋਨੀਟਰ ਕਰੋ, ਐਂਟੀ ਸਮੋਕ ਗਨਸ ਲਵਾਓ, ਜੋ ਗ੍ਰੈਪ ਦੇ ਨਿਯਮ ਨੇ ਉਹਨਾਂ ਨੂੰ ਲਾਗੂ ਕਰੋ। ਇਹ ਬੱਚਿਆਂ ਵਾਲੀ ਹਰਕਤਾਂ ਛੱਡੋ ਜੀ, punjab 'ਚ ਪਰਾਲੀ ਸੜ ਗਈ ਤੇ ਦਿੱਲੀ 'ਚ ਪੋਲੂਸ਼ਨ ਹੋ ਗਿਆ। ਜੇ punjab ਦੀ ਪਰਾਲੀ ਸੜਨ ਨਾਲ ਦਿੱਲੀ ਵਿੱਚ ਪੋਲੂਸ਼ਨ ਹੁੰਦਾ ਤੇ ਸਭ ਤੋਂ ਪਹਿਲਾਂ ਤੇ punjab ਦੀ ਆਬੋ ਹਵਾ ਖਰਾਬ ਹੋਣੀ ਸੀ। ਮੈਂ ਤੁਹਾਨੂੰ punjab ਦੇ ਆંકੜੇ ਵਿਖਾ ਦਿੰਦਾ। ਇਹ ਵੇਖੋ, ਮੁੱਲਾਪੁਰ ਦਾਖਾ, ਖੰਨਾ, ਅੰਮ੍ਰਿਤਸਰ, ਲੁਧਿਆਣਾ, ਮਤਲਬ ਅੰਮ੍ਰਿਤਸਰ ਤੋਂ ਲੈ ਕੇ ਪਟਿਆਲੇ ਤੱਕ, ਹੈ ਨਾ, ਤੇ ਉਹ ਜਲਾਲਾਬਾਦ ਤੋਂ ਲੈ ਕੇ ਤੇ ਮੋਹਾਲੀ ਤੱਕ ਸਾਰੀ ਜਗ੍ਹਾ ਤੇ ਹਵਾ ਦੀ ਕੁਆਲਿਟੀ ਲਗਭਗ ਠੀਕ ਹੈ, ਪਰ ਦਿੱਲੀ 'ਚ ਤੇ ਸਾਹ ਲੈਣਾ ਔਖਾ ਹੋਇਆ ਪਿਆ। ਦਿੱਲੀ 'ਚ ਤੇ ਇਹ ਹਾਲਾਤ ਹੋ ਗਏ ਨੇ, ਜਿਹਨੇ ਕਦੀ ਸਿਗਰਟ ਨੂੰ ਹੱਥ ਵੀ ਨਾ ਲਾਇਆ ਹੋਵੇ, ਇਹ ਵੇਖੋ, ਅੱਜ ਇੱਕ ਐਪ ਦੱਸ ਰਹੀ ਹੈ ਕਿ 8.5 ਸਿਗਰਟ ਪਰ ਡੇ ਹਰ ਦਿੱਲੀ ਵਾਲਾ ਕੰਜ਼ਿਊਮ ਕਰ ਰਿਹਾ, ਇੰਨਾ ਧੂੰਆਂ ਕੰਜ਼ਿਊਮ ਕਰ ਰਿਹਾ। ਤੇ ਇਹ ਹਾਲਾਤ ਤੁਸੀਂ ਦਿੱਲੀ ਦੇ ਬਣਾਤੇ ਨੇ। ਹੁਣ ਤੁਸੀਂ ਆਪੋਜੀਸ਼ਨ 'ਚ ਨਹੀਂ ਹੋ, ਸਰਕਾਰ 'ਚ ਪਰਿਆਵਰਨ ਮਿਨਿਸਟਰ ਹੋ, ਤੇ ਇਸ ਹਾਲਾਤ ਤੋਂ ਦਿੱਲੀ ਵਾਲਿਆਂ ਦੀ ਜਾਨ ਛੁਡਾਓ। ਨਹੀਂ ਹੁੰਦਾ ਤੇ ਮਨਾ ਕਰ ਦਿਓ, ਕਿਉਂਕਿ ਤੁਹਾਨੂੰ ਸਿਖਾਇਆ ਸਿਰਫ ਇਹੀ ਗਿਆ ਵੀ ਧਰਮ ਦੇ ਨਾਂ ਤੇ ਲੋਕਾਂ ਨੂੰ ਕਿੱਦਾਂ ਗੁੰਮਰਾਹ ਕਰਨਾ ਹੈ, ਧਰਮ ਦੇ ਨਾਂ ਤੇ ਕਿਵੇਂ ਸਿਆਸਤ ਕਰਕੇ ਲੋਕਾਂ ਨੂੰ ਆਪਸ 'ਚ ਲੜਵਾਉਣਾ ਹੈ, ਤੇ ਜੇ ਕੋਈ ਕੰਮ ਨਾ ਹੋਵੇ ਉਹਨੂੰ ਵੀ ਧਰਮ ਦੇ ਨਾਲ ਜੋੜ ਦਿਓ। ਇਹਨਾਂ ਚੀਜ਼ਾਂ ਤੋਂ ਬਾਹਰ ਆਓ, ਥੋੜੇ ਮੈਚੁਰ ਬਣੋ ਤੇ ਦਿੱਲੀ ਵਾਲਿਆਂ ਦੇ ਜਿਸ ਉਮੀਦ ਨਾਲ ਗਲਤੀ ਨਾਲ ਤੁਹਾਨੂੰ ਵੋਟ ਪਾਤੀ, ਉਹਨਾਂ ਤੇ ਕੰਮ ਕਰੋ।
लेकिन एक वीडियो भी उनकी तरफ से जारी किया गया है, साथ ही साथ AQI level जिस तरीके से punjab का 1000 पार दिखाया गया है, किस तरीके से आप देख रहे हो, क्या punjab में पराली जलाई जा रही है?
ਉਹ ਕੋਈ ਨਾਗਪੁਰ ਦੀ ਕੋਈ ਐਪ ਹੋਣੀ ਹੈ ਜਿਸ ਤੇ ਵਿਖਾਇਆ ਜਾ ਰਿਹਾ ਹੋਣਾ, punjab ਦੇ ਐਕਚੁਅਲ ਡਾਟਾ ਦੇ ਸਾਹਮਣੇ ਨੇ। ਤੇ ਮੈਂ ਤੇ ਲੋਕਾਂ ਨੂੰ ਅਪੀਲ ਕਰਦਾ ਕਿ ਆਪਣੀ ਆਪਣੀ, ਬਹੁਤ ਸਾਰੇ ਅੱਜ ਕੱਲ ਇੰਟਰਨੈਟ ਦੇ ਉੱਤੇ ਐਵੇਂ ਦੇ ਰਿਸੋਰਸਸ ਸੋਰਸਸ ਹੈਗੇ ਨੇ ਜਿੱਥੇ ਤੁਸੀਂ ਆਪਣਾ AQI check ਕਰ ਸਕਦੇ ਹੋ, ਉਹਨਾਂ ਤੇ ਜਾ ਕੇ ਚੈੱਕ ਕਰੋ। ਬੀਜੇਪੀ ਦੀ ਲੀਡਰਾਂ ਦੀ ਗੱਲਾਂ 'ਚ ਨਾ ਆਓ, ਇਹ ਹਰ ਚੀਜ਼ ਤੁਹਾਨੂੰ ਗੁੰਮਰਾਹ ਕਰਦੇ ਨੇ ਤੇ ਕਰਦੇ ਰਹਿਣਗੇ। ਸਿਰਸਾ ਜੀ ਦਿੱਲੀ ਦੇ ਪਰਿਆਵਰਨ ਨੂੰ ਬਿਹਤਰ ਬਣਾਉਣ ਵਾਸਤੇ ਕੀ ਕੰਮ ਕਰ ਰਹੇ ਨੇ, ਉਸ ਤੇ ਜਵਾਬ ਦੇਣ। ਪੰਜਾਬੀਆਂ ਤੋਂ, ਕਿਸਾਨਾਂ ਤੋਂ ਤੁਹਾਨੂੰ ਇੰਨੀ ਨਫ਼ਰਤ ਕਿਉਂ ਹੈ, ਉਹ ਸਾਰੇ ਜਾਣਦੇ ਨੇ। ਪ੍ਰਧਾਨ ਮੰਤਰੀ ਮੋਦੀ ਨੂੰ ਜੇ ਪਿਛਲੇ 11 ਸਾਲਾਂ 'ਚ ਕਿਸੇ ਤੋਂ ਮਾਫੀ ਮੰਗਣੀ ਪਈ ਹੈ ਤੇ ਉਹ ਆਪਣੇ ਤਿੰਨ ਕਾਲੇ ਖੇਤੀ ਕਾਨੂੰਨਾਂ ਨੂੰ ਲੈ ਕੇ, ਵਾਪਸ ਲੈ ਕੇ, ਉਹਦੇ ਕਰਕੇ ਮਾਫੀ ਮੰਗਣੀ ਪਈ ਹੈ। ਉਸ ਚੀਜ਼ ਦੀ ਭੜਾਸ, ਉਸ ਚੀਜ਼ ਦੀ ਨਫ਼ਰਤ ਇਹਨਾਂ ਦੇ ਦਿਲਾਂ 'ਚੋਂ ਨਹੀਂ ਨਿਕਲਦੀ, ਤਾਂ ਹਰ ਚੀਜ਼ ਨੂੰ ਸਿੱਧਾ ਸਿੱਧਾ ਪੰਜਾਬੀਆਂ ਨਾਲ ਜੋੜ ਦਿੰਦੇ ਨੇ।